ਹਾਂਜੀ ਸਰ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ punjab ਦੇ ਵਿੱਚ ਮਾਝੇ ਦੇ ਖਾਸ ਕਰਕੇ ਹੜ੍ਹ ਪ੍ਰਭਾਵਿਤ ਇਲਾਕੇ ਸੀ, ਚੌਵੀ ਅਗਸਤ ਤੋਂ ਲਗਾਤਾਰ ਇੱਥੇ ਸੇਵਾਵਾਂ ਚੱਲ ਰਹੀਆਂ। ਜਦੋਂ ਜਿਸ ਚੀਜ਼ ਦੀ ਲੋੜ ਪਈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਲੀ ਤੋਂ ਹਰ ਰੋਜ਼ ਚਾਰ ਚਾਰ ਪੰਜ ਪੰਜ ਟਰੱਕ ਰਵਾਨਾ ਕਰਕੇ ਰਸਦ ਦੇ, ਚਾਹੇ ਉਹ ਅਜਨਾਲਾ ਹੋਵੇ, ਚਾਹੇ ਰਮਦਾਸ ਦਾ ਏਰੀਆ ਹੋਵੇ, ਚਾਹੇ ਡੇਰਾ ਬਾਬਾ ਨਾਨਕ ਦਾ ਏਰੀਆ ਹੋਵੇ, ਹਰ ਜਗ੍ਹਾ ਦੇ ਉੱਤੇ ਭੇਜਿਆ। ਔਰ ਸਾਡੀ ਜਿਹੜੀ ਟੀਮ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਸਾਡੀ ਟੀਮ ਦੇ ਨਾਲ ਲੋਕਲ ਜੋ ਬੱਚੇ ਨੌਜਵਾਨ ਜਿਨ੍ਹਾਂ ਨੇ ਬੜਾ ਹੀ ਸੇਵਾ ਦੇ ਇਹ ਫਰਜ਼ ਸਮਝਦੇ ਹੋਏ ਨਿਭਾਇਆ, ਪਿੰਡਾਂ ਦੇ ਸਰਪੰਚ ਸਾਹਿਬ, ਇਸ ਪਿੰਡ ਤੋਂ ਵੀ ਸਰਦਾਰ ਬੂਟਾ ਸਿੰਘ ਸਰਪੰਚ ਸਾਹਿਬ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਰਹੀਆਂ। ਅੱਜ ਹੁਣ ਸਾਡੇ ਕੋਲ ਬਹੁਤ ਸਾਰਾ ਸਮਾਨ, ਜਿਹਦੇ 'ਚ ਗੱਦੇ, ਡਿਨਰ ਸੈੱਟ, ਕੁੱਕਰ, ਕੰਬਲ, ਬੈੱਡ ਸ਼ੀਟਾਂ, ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਉਹ ਸੰਗਤ ਵੱਲੋਂ ਭੇਜਿਆ ਗਿਆ ਸੀ। ਅਸੀਂ ਅੱਜ ਇਹ ਇੱਥੇ ਵਿਤਰਨ ਕਰਨ ਦੇ ਲਈ ਆਏ ਹਾਂ। ਸੋ ਸਾਡਾ ਕੋਸ਼ਿਸ਼ ਹੈ, ਫਰਜ਼ ਹੈ ਕਿ ਅਸੀਂ ਹਰ ਉਹ ਚੀਜ਼ ਜਿਹੜੀ ਆ ਉਹ ਮੁਹੱਈਆ ਕਰੀਏ ਜਿਸ ਦੀ ਲੋੜ ਹੈ, ਕਿਉਂਕਿ ਔਖਾ ਵਕਤ ਸੀ। ਇਸ ਵੇਲੇ ਜੋ ਬਹੁਤ ਵੱਡੇ ਨੁਕਸਾਨ ਹੋਏ ਆ, ਘਰਾਂ ਦੇ ਵਿੱਚ ਵੀ ਜੋ ਘਰਾਂ ਦੀਆਂ ਅਵਸਥਾ ਹੈ ਉਹਨਾਂ ਦਾ ਵੀ ਨੁਕਸਾਨ ਹੋ ਗਿਆ, ਫਸਲਾਂ ਦਾ ਵੀ ਨੁਕਸਾਨ ਨੁਕਸਾਨ ਹੋ ਗਿਆ, ਪਸ਼ੂ ਡੰਗਰ ਦਾ ਵੀ ਨੁਕਸਾਨ ਹੋਇਆ। ਸੋ ਇਹ ਔਖਾ ਸਮਾਂ ਹੈ। ਇਸ ਔਖੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਰਿਲੀਫ ਪਹੁੰਚੇ ਔਰ ਵੱਧ ਤੋਂ ਵੱਧ ਰਿਲੀਫ ਮਿਲੇ, ਉਹ ਅਸੀਂ ਸਾਡੀ ਕੋਸ਼ਿਸ਼ ਹੈ। ਔਰ ਮੈਂ ਪਹਿਲੇ ਵੀ ਆਇਆ ਸੀ ਇੱਥੇ, ਅਸੀਂ ਕਹਿ ਕੇ ਗਏ ਸੀ ਕਿ ਅਸੀਂ ਡੀਜ਼ਲ ਔਰ ਬੀਜ ਜਿਹੜਾ ਉਸ ਦੀ ਵੀ ਵਿਵਸਥਾ ਕਰਾਂਗੇ। ਉਹਦੀ ਵੀ ਲਿਸਟ ਜਿਹੜੀ ਸਾਡੀ ਤਿਆਰ ਹੋ ਰਹੀ ਹੈ, ਅਸੀਂ ਉਸ ਦੀ ਵੀ ਵਿਵਸਥਾ ਜਿਹੜੀ ਹੈ ਉਹ ਸੰਗਤਾਂ ਨੂੰ ਵੀ ਅਸੀਂ ਅਪੀਲ ਕੀਤੀ ਹੈ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਉਹ ਵੀ ਕਰਾਂ ਕਰਾਂਗੇ। ਸੋ ਸਾਡੀ ਜਿੰਨੇ ਵੀ ਅਫੈਕਟਡ ਵੀਰ ਭਰਾ, ਚਾਹੇ ਉਹ ਇਸ ਇਲਾਕੇ 'ਚ ਹੋਣ, ਚਾਹੇ ਅਜਨਾਲੇ 'ਚ ਹੋਣ, ਰਮਦਾਸ 'ਚ ਹੋਣ, ਅਸੀਂ ਸਾਰਿਆਂ ਦੀ ਵੱਧ ਤੋਂ ਵੱਧ ਰਿਲੀਫ ਦੀ ਜਿਹੜੀ ਆ ਉਹ ਮਦਦ ਕਰ ਰਹੇ ਹਾਂ। ਠੀਕ ਹੈ।
ਦੇਖੋ, ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਮਹੀਨੇ ਤੋਂ ਇਸ ਇਲਾਕੇ ਨੂੰ ਪੂਰੀ ਤਰੀਕੇ ਦੇ ਨਾਲ ਬਾੜ ਨੇ ਘੇਰ ਰੱਖਿਆ ਸੀ। ਸਭ ਤੋਂ ਪਹਿਲਾਂ ਕੈਂਪ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅ, ਅਗਸਤ ਦੀ ਕਿਹੜੀ ਤਰੀਕ? ਚੌਵੀ ਅਗਸਤ ਨੂੰ ਇੱਥੇ ਅ, ਜਿਹੜਾ ਇਹ ਕੈਂਪ ਲਾਇਆ, ਡੇਰਾ ਪਠਾਣਾ, ਜਿਹੜਾ ਡੇਰਾ ਬਾਬਾ ਨਾਨਕ ਜ਼ਿਲ੍ਹੇ ਦੇ ਵਿੱਚ ਆਉਂਦਾ, ਔਰ ਇੱਥੋਂ ਲਗਾਤਾਰ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਗਈਆਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਅ, ਜਾਣ ਨੂੰ ਅ, ਖਾਣ ਨੂੰ ਖਾਣਾ ਨਹੀਂ ਸੀ, ਰਹਿਣ ਦੇ ਅ, ਸਮਾਨ ਨਹੀਂ ਸੀ, ਜਿਨ੍ਹਾਂ ਘਰਾਂ ਦੇ ਵਿੱਚ ਦਸ ਦਸ ਫੁੱਟ ਤੱਕ ਪਾਣੀ ਭਰ ਗਿਆ ਸੀ, ਔਰ ਉਹਨਾਂ ਲੋਕਾਂ ਤੱਕ ਇਹ ਸੇਵਾਵਾਂ ਜਿਹੜੀ ਮੁਹੱਈਆ ਕਰਾਈਆਂ ਗਈਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਇੱਥੇ ਲੱਗੀ ਹੈ, ਵੋਲੰਟੀਅਰਸ ਇੱਥੇ, ਸਟਾਫ ਇੱਥੇ, ਤਾਂ ਕਿ ਅਸੀਂ ਹਰ ਉਸ ਲੋਕਾਂ ਤੱਕ, ਹਰ ਉਸ ਪਰਿਵਾਰਾਂ ਤੱਕ ਉਹ ਸਮੱਗਰੀ ਪਹੁੰਚਾਈਏ ਜਿਹੜੀ ਉਹਨਾਂ ਨੂੰ ਰੋਜ਼ਮੱਰਾ ਦੀ ਜ਼ਰੂਰਤ ਹੈ। ਔਰ ਅ, ਇਹਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਅਜਨਾਲੇ ਵੀ ਇਹ ਕੈਂਪ ਲਾਇਆ, ਰ- ਅ, ਰ- ਰਾਮਦਾਸ ਰਮਦਾਸ ਵੀ ਲਗਾਇਆ। ਸੋ ਇਹ ਅ, ਜਿਹੜਾ ਸੰਗਤ ਵੱਲੋਂ ਦਿੱਤਾ ਗਿਆ ਸਮਾਨ ਸੀ ਤਾਂ ਕਿ ਲੋਕਾਂ ਤੱਕ ਪ੍ਰੋਪਰ ਤਰੀਕੇ ਦੇ ਨਾਲ ਪਹੁੰਚੇ, ਉਹਨੂੰ ਸਮੇਂ-ਸਮੇਂ ਸਿਰ ਅਸੀਂ ਨਾਲ ਨਾਲ ਮੋਨੀਟਰ ਕਰਦੇ ਰਹੇ। ਉਹਦੇ ਲਈ ਅ, ਕਈ ਵਾਰ ਅਸੀਂ ਇੱਥੇ ਚੱਕਰ ਵੀ ਲਗਾਏ। ਅ, ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੂਰੀਆਂ ਟੀਮਾਂ ਇੱਥੇ ਆਉਂਦੀਆਂ ਰਹੀਆਂ। ਅੱਜ ਜਿਹੜਾ ਅ, ਸਮਾਨ ਹੈ ਜਿਹੜਾ ਸਾਨੂੰ ਸੰਗਤਾਂ ਨੇ ਦਿੱਤਾ, ਜਿੱਥੇ ਅ, ਖਾਸ ਤੌਰ ਤੇ ਬਿਸਤਰ, ਅ, ਜਿਹਦੇ ਵਿੱਚ ਗੱਦੇ ਨੇ, ਕੰਬਲ ਨੇ, ਅ, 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 ਕੀ ਕਹਿੰਦੇ ਨੇ, ਅ, ਚਾਦਰਾਂ ਨੇ, ਮੱਛਰਦਾਨੀਆਂ ਨੇ, ਕੁੱਕਰ ਹੈ, ਡਿਨਰ ਸੈਟਸ ਹੈਗੇ ਹੈ, ਤਾਂ ਕਿ ਜਿਹੜੇ ਹੁਣ ਲੋਕ ਘਰਾਂ ਦੇ ਵਿੱਚ ਵਾਪਸ ਚਲੇ ਗਏ ਨੇ ਉਹਨਾਂ ਨੂੰ ਰਹਿਣ ਦੀ ਜਿਹੜੀ ਸੁਵਿਧਾ ਹੈ ਉਹ ਪ੍ਰਾਪਤ ਕੀਤੀ ਜਾਏ। ਸੋ ਇਹ ਸਾਰੀ ਸਮੱਗਰੀ ਜਿਹੜੀ ਸਾਨੂੰ ਦਿੱਤੀ ਗਈ ਸੀ, ਸੰਗਤਾਂ ਵੱਲੋਂ ਭੇਜੀ ਜਾਂਦੀ ਹੈ, ਅਸੀਂ ਉਹ ਅ, ਲੋਕਾਂ ਤੱਕ ਪਹੁੰਚਾਈ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਉੱਥੋਂ ਪਿੱਛੇ ਟਰੱਕ ਅ, ਟਰੱਕਾਂ ਦੇ ਟਰੱਕ ਭੇਜੇ ਗਏ ਸੀ, ਅੱਜ ਉਹ ਸਾਰੇ ਸੰਗਤਾਂ ਨੂੰ ਵਿਤਰਨ ਕਰਨ ਵਾਸਤੇ ਆਏ ਆ। ਔਰ ਅਸੀਂ ਲੋਕਾਂ ਦਾ ਔਰ ਖਾਸ ਤੌਰ ਤੇ ਪਿੰਡ ਦੇ ਸਰਪੰਚਾਂ ਦਾ।